ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਬਹੁਤ ਵਧੀਆ ਘੋੜੀ ਲੈ ਆਇਆ ਮਿੱਤਰੋ ਤੁਹਾਡੇ ਵਾਸਤੇ। ਕਾਫੀ ਮੇਰੇ ਵੀਰ ਭਰਾਵਾਂ ਦੇ ਫੋਨ ਆਉਂਦੇ ਸੀ ਤੇ ਕਹਿੰਦੇ ਸੀ ਮੇਰੇ ਵੀਰ ਭਰਾ, ਬਾਈ ਸਾਨੂੰ ਵਿਆਹ ਸ਼ਾਦੀ ਦੀ ਕੰਪਲੀਟ ਘੋੜੀ ਚਾਹੀਦੀ ਆ, ਯਾਨੀ ਕਿ ਰੇਹੜੀ ਬੱਗੀ ਚੱਲਦੀ ਹੋਵੇ, ਬਾਕੀ ਨੱਚਦੀ ਟੱਪਦੀ ਹੋਵੇ ਤੇ ਘੋੜੀ ਵੀ ਅਬਲਿਕ ਹੋਵੇ। ਤੇ ਲਓ ਜੀ ਮਿੱਤਰੋ, ਘੋੜੀ ਬਹੁਤ ਵਧੀਆ, ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਬਿਨਾਂ ਕਹੇ ਅੱਜ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਡਿਟੇਲ ਦੱਸਣ ਲੱਗਿਆ ਜੀ। ਤੇ 60 ਪਲੱਸ ਹਾਈਟ ਹੈ ਮੇਰੇ ਵੀਰ ਭਰਾਵੋ, 8 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ, ਹੀਟ 'ਚ ਆਈ ਹੋਈ ਹੈ ਇਸ ਟਾਈਮ। ਤੇ ਵਾਲ ਭੋਰੀਆਂ ਦੀ ਵੀ ਸਾਫ਼ ਹੈ ਜੀ, ਸਵਾਰੀ ਦੀ ਵੀ ਪਾਸ ਹੈ ਤੇ ਵਿਆਹ ਸ਼ਾਦੀ ਦੀ ਵੀ ਕੰਪਲੀਟ ਹੈ। ਰੇਹੜੀ ਬੱਗੀ ਸਭ ਚੱਲਦੀ ਆ, ਬਾਕੀ ਪਟਾਕਿਆਂ ਤੋਂ ਵੀ ਨਹੀਂ ਡਰਦੀ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 80,000, 80,000 ਮੁੱਲ ਕਰਦੇ ਆ ਬਾਈ ਹੋਰੇ, ਬਾਕੀ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਕਰ ਦੇਣਗੇ। ਤੇ ਜੇ ਤੁਸੀਂ ਆਪਣਾ ਨਾਮ ਲੈ ਕੇ ਖਰੀਦੋਗੇ ਤਾਂ ਬਾਈ ਹੋਰੇ 2-4 ਹਜ਼ਾਰ ਦਾ ਹੋਰ ਡਿਸਕਾਊਂਟ ਦੇ ਦੇਣਗੇ ਚਲੋ ਤੁਹਾਨੂੰ। ਤੇ ਰਾਜਸਥਾਨ ਏਰੀਆ ਬਾਈ ਹੋਰਿਆਂ ਦਾ, ਬੀਕਾਨੇਰ ਜ਼ਿਲ੍ਹਾ ਤੇ ਗਾਉਂ ਹੈਗਾ ਮਾਜਨ। ਤੇ ਕਰ ਲਿਓ ਜੀ ਗੱਲਬਾਤ, ਨੰਬਰ ਸਕਰੀਨ ਤੇ ਆ। ਵੀਡੀਓ ਨੂੰ ਕਰ ਦਿਓ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਮਿਲਦੇ ਆ ਕੋਈ ਹੋਰ ਵਧੀਆ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ ਜੀ।